ਸਾਧ ਸੰਗਤ ਜੀ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸਾਧ ਸੰਗਤ ਜੀ, ਆਪ ਜੀ ਦੇ ਚਰਨਾਂ ਤੇ ਇੱਕ ਬੇਨਤੀ ਕਰਨ ਲੱਗੇ ਹਾਂ। ਇਹ ਸਾਡੇ ਪਿੰਡ ਰਤੂਵਾਲਾ ਉਤਾੜ ਦੇ ਇਹ ਵੀਰ ਨੇ, ਇਹ ਗਰਾਊਂਡ ਲੈਵਲ ਤੇ ਵੱਖ-ਵੱਖ ਸੇਵਾਵਾਂ ਕਈ ਸਮਿਆਂ ਤੇ ਕਰਦੇ ਨੇ। ਅੱਜ ਇਹ ਆਪਣੀ ਜਥੇਬੰਦੀ Shagird E Guru Nanak ਦੇ ਕੋਲ ਵੀ ਪਹੁੰਚੇ ਨੇ ਤੇ ਇੱਕ ਕੇਸ ਸਾਧ ਸੰਗਤ ਇਹ ਆ ਵੀ ਇੱਕ ਲੋੜਵੰਦ ਵੀਰ ਜਿਨ੍ਹਾਂ ਦਾ ਕੇਸ ਸਾਹਮਣੇ ਆਇਆ ਵੀ ਉਹਨਾਂ ਦਾ ਐਕਸੀਡੈਂਟ ਹੋਇਆ ਤੇ ਬੜਾ ਵੱਡਾ ਐਕਸੀਡੈਂਟ ਹੋਇਆ ਔਰ ਅੱਜ ਕੱਲ੍ਹ ਉਹ ਹਸਪਤਾਲ ਦੇ ਵਿੱਚ ਦਾਖਲ ਨੇ ਤੇ ਤਕਰੀਬਨ 8 ਤੋਂ 9 ਲੱਖ ਰੁਪਈਆ ਜਿਹੜਾ ਉਹਨਾਂ ਤੇ ਖਰਚਾ ਆ ਰਿਹਾ ਔਰ ਹਜੇ ਵੀ ਉਹਨਾਂ ਦਾ ਜਿਹੜਾ ਇਹ 3 ਤੋਂ 4 ਲੱਖ ਬਕਾਇਆ ਜਿਹੜਾ ਹਜੇ ਵੀ ਬਾਕੀ ਹੈ ਤੇ ਵੀਰ ਬਿਲਕੁਲ ਹੀ ਮਤਲਬ ਕਿ ਬਹੁਤ ਲੋੜਵੰਦ ਹੈ। ਤਿੰਨ ਉਹਦੇ ਬੱਚੇ ਹੈ, ਆਪ ਪਹਿਲਾਂ ਵੈਨ ਚਲਾਉਂਦਾ ਸੀ ਤੇ ਹੁਣ ਐਕਸੀਡੈਂਟ ਹੋਣ ਕਰਕੇ ਹੁਣ ਕਿੰਨਾ ਸਮਾਂ ਉਹਨੇ ਮੰਜੇ ਤੇ ਹੀ ਰਹਿਣਾ, ਕਿਉਂਕਿ ਬੜਾ ਭਿਆਨਕ ਐਕਸੀਡੈਂਟ ਹੋਇਆ। ਉਹ ਸਾਰੀ ਡਿਟੇਲ ਵੀਰ ਜੀ ਦੱਸਣਗੇ ਬਾਅਦ ਦੇ ਵਿੱਚ। ਤਿੰਨ ਬੱਚੇ ਹੈ, ਆਪ ਇਕੱਲਾ ਕਮਾਊ ਸੀ ਘਰ ਦਾ ਵਿੱਚ ਤੇ ਹੁਣ ਆਪ ਉਹ ਮੰਜੇ ਤੇ ਪੈ ਗਿਆ, ਨਾ ਹੁਣ ਪਰਿਵਾਰ ਨੂੰ ਪਾਲਣ ਵਾਸਤੇ ਕੋਈ ਰਿਹਾ। ਸੋ ਇਸ ਕਰਕੇ ਬੇਨਤੀ ਇਹ ਹੈ ਵੀ ਇਸ ਵੀਰ ਦੀ ਆਪਾਂ ਵੱਧ ਤੋਂ ਵੱਧ ਮਦਦ ਕਰਨੀ ਵੀ ਘੱਟੋ ਘੱਟ ਜਿਹੜਾ ਬਕਾਇਆ ਉਹਦਾ ਰਹਿ ਗਿਆ ਉਹੀ ਆਪਾਂ ਪੂਰਿਆਂ ਕਰ ਸਕੀਏ। ਇੱਕ ਉਹਨਾਂ ਦੇ ਮਾਤਾ ਜੀ ਹੈ, ਪਿਤਾ ਜੀ ਉਹਨਾਂ ਦੇ ਚਲਾਣਾ ਕਰ ਚੁੱਕੇ ਹੈ। ਸੋ ਇਸ ਕਰਕੇ ਗਰਾਊਂਡ ਲੈਵਲ ਤੇ ਵੀ ਚੰਗੀ ਤਰ੍ਹਾਂ ਅਸੀਂ ਤਹਿਕੀਕਾਤ ਕਰਨ ਤੋਂ ਬਾਅਦ ਹੀ ਆਪ ਜੀ ਦੇ ਚਰਨਾਂ ਤੇ ਬੇਨਤੀ ਕਰ ਰਹੇ ਹਾਂ, ਕਿਉਂਕਿ ਅਸੀਂ ਵੀ ਇਸੇ ਪਿੰਡ ਦੇ ਹੀ ਹਾਂ ਤੇ ਪਿੰਡ ਦਾ ਹੋਣ ਕਰਕੇ ਸਾਨੂੰ ਪਤਾ ਹੈ ਵੀ ਉਹ ਇਸ ਹਾਲਾਤਾਂ ਦੇ ਵਿੱਚੋਂ ਗੁਜ਼ਰ ਰਹੇ ਨੇ। ਸੋ ਇਸ ਕਰਕੇ ਆਪ ਸਭ ਸੰਗਤਾਂ ਦੇ ਚਰਨਾਂ ਤੇ ਬੇਨਤੀ ਹੈ ਕਿ ਆਪਾਂ ਵੱਧ ਤੋਂ ਵੱਧ ਇਸ ਵੀਰ ਦੀ ਮਦਦ ਕਰਨੀ ਹੈ ਵੀ ਘੱਟੋ ਘੱਟ ਜਿਹੜਾ ਬਕਾਇਆ ਹਸਪਤਾਲ ਦਾ ਬਚਿਆ ਹੈ ਉਹੀ ਪੂਰਾ ਕਰ ਸਕੀਏ। ਹਾਲਾਂਕਿ ਜੇ ਲੋੜ ਵੇਖੀਏ ਉਸ ਤੋਂ ਬਾਅਦ ਵੀ ਕਿੰਨਾ ਸਮਾਂ ਉਹ ਵੀਰ ਕੰਮ ਨਹੀਂ ਕਰ ਸਕੇਗਾ, ਕਿਉਂਕਿ ਦੱਸ ਰਹੇ ਸੀ ਵੀ ਗਲੇ ਦੇ ਵਿੱਚ ਉਹਨਾਂ ਦੇ ਸਿੱਧੀ ਪੈਪ ਪਾਈ ਹੈ, ਜਬਾੜਾ ਉਹਨਾਂ ਦਾ ਟੁੱਟ ਚੁੱਕਿਆ, ਅੱਖ ਇੱਕ ਉਹਨਾਂ ਦੀ ਜਾ ਚੁੱਕੀ ਹੈ ਤੇ ਕਿੰਨਾ ਸਮਾਂ ਹੁਣ ਰੱਬ ਜਾਣੇ ਵੀ ਕਿੰਨਾ ਸਮਾਂ ਉਹਨਾਂ ਨੂੰ ਮੰਜੇ ਤੇ ਰਹਿਣਾ ਪਵੇਗਾ। ਸੋ ਇਸ ਕਰਕੇ ਘਰ ਦੇ ਜਿਹੜੇ ਹਾਲਾਤ ਨੇ ਬਿਲਕੁਲ ਨਾਜ਼ੁਕ ਹੋ ਚੁੱਕੇ ਨੇ ਔਰ ਆਪ ਸਭ ਸੰਗਤਾਂ, ਜਿਵੇਂ ਮਹਾਰਾਜ ਨੇ ਕਿਹਾ ਨਾ, ਵਿੱਚ ਸੰਗਤ ਹਰ ਪ੍ਰਭ ਵਸੈ ਜੀਉ, ਤੇ ਪਰਮਾਤਮਾ ਦਾ ਸੁਭਾਅ ਹੈ ਪਰਉਪਕਾਰ ਕਰਨਾ। ਸੋ ਸੰਗਤ ਜੀ, ਆਪ ਜੀਆਂ ਦੇ ਚਰਨਾਂ ਤੇ ਬੇਨਤੀ ਹੈ ਕਿ ਵੱਧ ਤੋਂ ਵੱਧ ਇਸ ਵੀਰ ਦੀ ਆਪਾਂ ਮਦਦ ਕਰੀਏ। ਉਹ ਵੀਰ ਦੀ ਜਿਹੜੀ ਸਾਰੀ ਜਾਣਕਾਰੀ ਹੋਰ ਡਿਟੇਲ ਦੇ ਵਿੱਚ ਉਹ ਵੀਰ ਜੀ ਸਾਂਝੀ ਕਰਨਗੇ, ਕਿਉਂਕਿ ਇਹ ਆਪ ਵੀ ਹਸਪਤਾਲ ਜਾ ਕੇ ਉਹਨਾਂ ਦੇ ਨਾਲ ਮਿਲ ਕੇ ਆਏ ਆ। ਬਾਕੀ ਤੁਹਾਨੂੰ ਸਾਰੀ ਡਿਟੇਲ ਅਸੀਂ ਫੋਟੋਜ਼ ਵਗੈਰਾ ਜਾਂ ਹੋਰ ਵੀ ਜਿਹੜੀ ਲੋੜੀਂਦੀ ਜਿਹੜੀ ਡਿਟੇਲ ਹੋਏਗੀ, ਲੋੜੀਂਦੀ ਜਿਹੜੀ ਜਾਣਕਾਰੀ ਹੋਏਗੀ, ਉਹ ਆਪ ਜੀਆਂ ਨੂੰ ਸਾਂਝੀ ਕਰਾਂਗੇ ਜੀ। ਸੋ ਹੁਣ ਵੀਰ ਜੀ ਆਪ ਜੀ ਦੇ ਚਰਨਾਂ ਤੇ ਜੋ ਸਾਰੀ ਲੋੜੀਂਦਾ ਜਾਣਕਾਰੀ ਸਾਂਝੀ ਕਰਨਗੇ।
ਅਸੀਂ ਬੇਨਤੀ ਕਰਦੇ ਪਿੰਡ ਵੱਲੋਂ, ਜੋ ਵੀ ਸਾਡੇ ਪਿੰਡ ਦਾ ਨੌਜਵਾਨ ਸੀਗਾ, ਬਹੁਤ ਚੰਗਾ ਗੁਰਸਿੱਖ ਪਰਿਵਾਰ ਸੀਗਾ ਤੇ ਬੰਦਾ ਪਰਿਵਾਰ ਗਰੀਬ ਹੋਣ ਕਾਰਨ ਉਹ ਵੈਨ ਚਲਾਉਂਦਾ ਸੀਗਾ।
ਤੇ ਵੈਨ ਚਲਾਉਂਦਾ ਮੁਕਤਸਰ ਤੋਂ ਆ ਰਿਹਾ ਸੀਗਾ। ਇਹ ਅਚਾਨਕ ਐਕਟਿਵਾ ਦੇ ਵਿੱਚ ਇਹ ਦੋਵਾਂ ਦਾ ਆਪਸ ਦੇ ਵਿੱਚ ਭਿੜਨ ਕਰਕੇ ਐਕਸੀਡੈਂਟ ਹੋ ਗਿਆ ਤੇ ਉਹਨਾਂ ਦਾ ਨੁਕਸਾਨ ਬਹੁਤ ਜ਼ਿਆਦਾ ਹੋ ਗਿਆ। ਅੱਖ ਗਈ ਚਲੀ, ਚਬਾੜਾ ਟੁੱਟ ਗਿਆ, ਲੱਤ ਟੁੱਟ ਗਈ ਦੋ ਥਾਵਾਂ ਤੋਂ ਤੇ ਚੂਲਾ ਟੁੱਟ ਗਿਆ ਤਾਂ ਬਾਂਹ ਵੀ ਟੁੱਟ ਗਈ ਤੇ ਜੋ ਦੇਸ਼ ਹਸਪੀਟਲ ਦੇ ਵਿੱਚ ਆ ਐਮਰਜੈਂਸੀ ਦਾਖਲ ਕਰਾਉਣਾ ਪਿਆ ਸੀ ਉਹਨੂੰ। ਉਹਦੇ ਆਪਰੇਸ਼ਨ ਤੇ ਇੱਕ ਦੋ ਰਹਿ ਵੀ ਗਏ, ਬਾਕੀ ਹੋ ਵੀ ਗਏ ਨੇ। ਤੇ ਕਾਰਨ ਇਹ ਹੈ ਜੀ, ਪੈਸੇ ਦੀ ਬਹੁਤ ਜ਼ਿਆਦਾ ਮੰਨ ਲਓ ਵੀ ਉੱਥੇ ਲੱਗਣ ਦੀ ਲੋੜ ਆ, 8 ਤੋਂ 9 ਲੱਖ ਰੁਪਈਆ ਲੱਗੂਗਾ। ਕੋਈ ਪਿੰਡ ਵੱਲੋਂ ਕੋਈ ਸਹਿਯੋਗ ਲੋਕਾਂ ਦੇ ਜਾਂ ਜਥੇਬੰਦੀਆਂ ਨਾਲ ਜਿਨ੍ਹਾਂ ਨਾਲ ਵੀ ਰਾਬਤਾ ਅਸੀਂ ਕਾਇਮ ਕੀਤਾ ਕਿ ਉਹਨਾਂ ਦੇ ਸਹਿਯੋਗ ਨਾਲ ਕੁਝ ਪੈਸਾ ਜਮ੍ਹਾਂ ਹੋ ਗਿਆ ਤੇ ਕੁਝ ਪੈਸੇ ਦੀ ਲੋੜ ਆ। ਪਰਿਵਾਰ ਆਰਥਿਕ ਤੋਂ ਸਮੱਸਿਆ ਬਹੁਤ ਜ਼ਿਆਦਾ ਗਰੀਬ ਆ ਜੀ, ਕੋਈ ਪੈਸੇ ਦੀ ਆਮਦਨ ਹੈ ਨਹੀਂ, ਇਕੱਲਾ ਉਹ ਹੀ ਕਮਾਉਣ ਵਾਲਾ ਸੀ। ਦੋ ਬੇਟੀਆਂ ਨੇ, ਇੱਕ ਬੇਟਾ, ਛੋਟਾ ਜਿਹਾ ਪਰਿਵਾਰ ਆ। ਫਾਦਰ ਸਾਹਿਬ ਦੀ ਡੈਥ ਹੋਈ ਹੋਈ ਉਹਨਾਂ ਦੇ ਵੀ। ਤੇ ਅਸੀਂ ਬੇਨਤੀ ਕਰਦੇ ਹਾਂ ਤੁਹਾਡੇ ਜੋ ਵੀ ਅਕੈਡਮੀ ਚੱਲਦੀ ਉਹਨਾਂ ਦੇ ਥਰੂ ਵੀ ਜਿੰਨਾ ਵੀ ਆਪਾਂ ਵੱਧ ਚੜ੍ਹ ਕੇ ਸੰਗਤ ਨਾਲ ਵੀ ਸਹਿਯੋਗ ਦੇਈਏ ਤਾਂ ਆਪਾਂ ਉਹਨਾਂ ਨੂੰ ਵੀ ਜਲਦ ਤੋਂ ਜਲਦ ਵੀ ਉਹਨਾਂ ਦਾ ਬਿੱਲ ਪੇ ਹੋਵੇ ਤੇ ਥੋੜ੍ਹਾ ਜਿਹਾ ਰਾਹਤ ਮਹਿਸੂਸ ਹੋਵੇ। ਗੁਰਸਿੱਖ ਪਰਿਵਾਰ ਹੋਣ ਦੇ ਨਾਤੇ ਤੇ ਆਪਾਂ ਉਹਨਾਂ ਨੂੰ ਹਰ ਇੱਕ ਨੂੰ ਪਰਿਵਾਰ ਨੂੰ ਬੇਨਤੀ ਕਰਦੇ ਵੀ ਉਹ ਪਰਿਵਾਰ ਵੀ ਗੁਰਸਿੱਖ ਆ, ਆਪਾਂ ਉਹਦੀ ਮਦਦ ਕਰੀਏ ਵੱਧ ਚੜ੍ਹ ਕੇ।
ਸੰਗਤ ਜੀ, ਬੇਨਤੀ ਹੈ ਵੀ ਜਿਵੇਂ ਵੀਰ ਜੀ ਨੇ ਦੱਸਿਆ ਵੀ ਜਿਹੜਾ ਹੋਰ ਵੀ ਜਥੇਬੰਦੀਆਂ ਦੇ ਨਾਲ ਜਾਂ ਗੁਰਮੁਖ ਸੱਜਣਾਂ ਦੇ ਨਾਲ ਰਾਬਤਾ ਕੀਤਾ ਗਿਆ ਤੇ ਉਹਨਾਂ ਦੀ ਮਦਦ ਦੇ ਸਦਕਾ ਹੀ ਸੀ ਵੀ ਜਿਹੜਾ ਹਜੇ ਤੱਕ ਬਿੱਲ ਪੇ ਹੋਇਆ, ਕਿਉਂਕਿ ਓਵਰਆਲ ਤਾਂ 8-9 ਲੱਖ ਰੁਪਈਆ ਜਿਹੜਾ ਲੱਗ ਰਿਹਾ। ਸੋ ਜਿੰਨਾ ਵੀ ਹੁਣ 4-5 ਲੱਖ ਰੁਪਈਆ ਜਿਹੜਾ ਬਿੱਲ ਪੇ ਹੋਇਆ, ਉਹ ਬਾਕੀ ਸੱਜਣਾਂ ਦੀ ਮਦਦ ਦੇ ਨਾਲ ਹੀ ਹੋਇਆ। ਤੇ ਹੁਣ ਜਿੰਨਿਆਂ ਤੱਕ ਪਹੁੰਚ ਕਰ ਸਕਦੇ ਸੀ ਇਹਨਾਂ ਨੇ ਕਰ ਲਈ ਹੈ। ਸੋ ਹੁਣ ਆਪ ਸੰਗਤ ਦੇ ਸਹਿਯੋਗ ਦੀ ਲੋੜ ਆ ਵੀ ਜਿਹੜਾ 3-4 ਲੱਖ ਬਕਾਇਆ ਰਹਿ ਗਿਆ, ਉਹ ਆਪ ਸੰਗਤ ਦੀ ਕਿਰਪਾ ਦੇ ਨਾਲ, ਆਪ ਜੀਆਂ ਦੀ ਅਸੀਸ ਦੇ ਸਦਕਾ ਉਹ ਆਪਾਂ ਵੀਰ ਦਾ ਤਾਰ ਸਕੀਏ, ਤਾਂ ਕਿ ਘੱਟੋ ਘੱਟ ਵੀਰ ਜਿਹੜਾ ਹੈ ਉਹ ਤੰਦਰੁਸਤ ਹੋ ਕੇ ਹਸਪਤਾਲ ਤੋਂ ਛੁੱਟੀ ਲੈ ਸਕੇ ਜੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।